ਫੋਨ 'ਤੇ ਅੱਜ ਇੱਕ ਦੋ ਟੀਵੀ ਚੈਨਲਾਂ ਤੇ ਦੇਖਿਆ ਕਿ ਰਾਜਾ ਵੜਿੰਗ ਨੂੰ ਕਹਿ ਰਹੇ ਨੇ ਕਿ ਰਾਜਾ ਵੜਿੰਗ ਗੁੰਮਸ਼ੁਦਾ ਦੀ ਤਲਾਸ਼ ਚ ਹੈ ਲੁਧਿਆਣੇ ਦੇ ਲੋਕ ਪਹਿਲਾਂ ਤਾਂ ਮੈਂ ਬੇਨਤੀ ਕਰਨੀ ਚਾਹੁੰਦਾ ਹਾਂ ਕਿ ਅਗਰ ਰਾਜਾ ਵੜਿੰਗ ਗੁੰਮਸ਼ੁਦਾ ਦੀ ਤਲਾਸ਼ ਚ ਹੈ ਨਾ ਤਾਂ ਫਿਰ ਪੰਜਾਬ ਦਾ ਹਰੇਕ ਲੀਡਰ ਉਮਸ਼ੁਦਾ ਦੀ ਤਲਾਸ਼ ਹੈ ਕਿਉਂਕਿ ਜਰਾ ਮੇਰੀ ਫੇਸਬੁੱਕ ਦੇਖ ਲੋ ਮੇਰਾ ਖਿਆਲ ਇੱਕ ਵੀ ਦਿਨ ਛੁੱਟੀ ਨਹੀਂ ਹੋਣੀ ਕਿ ਰਾਜਾ ਵੜਿੰਗ ਪੰਜਾਬ ਦੇ ਕਿਸੇ ਮਸਲੇਾਂ ਤੇ ਜਾਂ ਹਲਕੇ ਦੇ ਵਿੱਚ ਆਮ ਲੋਕਾਂ ਨੂੰ ਮਿਲਦਾ ਤੁਹਾਨੂੰ ਮਿਲੇਗਾ ਤੁਹਾਨੂੰ ਕਿਤੇ ਇਹ ਨਹੀਂ ਦਿਖੇਗਾ ਕਿ ਰਾਜਾ ਵੜਿੰਗ ਗਾਇਬ ਹੈ 5 ਦਿਨਾਂ ਦਾ 7 ਦਿਨਾਂ ਦਾ ਰਾਜਾ ਵੜਿੰਗ ਹੈ ਕਿੱਥੇ ਸੋ ਜਿਹੜੇ ਰਾਜੇਵੜਿੰਗ ਨੂੰ ਦੱਸ ਰਹੇ ਸੀ ਵੀ ਇਹ ਗੁੰਮਸ਼ੁਦਾ ਦੀ ਤਲਾਸ਼ ਹੈ ਉਹ ਵਿਅਕਤੀ ਕੌਣ ਸਨ ਉਹ ਬੀਜੇਪੀ ਦੇ ਅਹੁਦੇਦਾਰ ਸਹਿਬਾਨ ਨੇ ਉਹਨਾਂ ਦੀਆਂ ਫੋਟੋਆਂ ਵੀ ਅਸੀਂ ਤੁਹਾਨੂੰ ਪਾ ਦਿੰਨੇ ਆ ਤੇ ਉਹਨਾਂ ਦੇ ਕਾਰਨਾਮੇ ਵੀ ਕੀ ਨੇ ਉਹਨਾਂ ਦੇ ਕੌਣ ਨੇ ਉਹ ਲੋਗ ਉਹ ਆਇਡੈਂਟੀਫਾਈ ਆਲਰੇਡੀ ਅਸੀਂ ਕਰ ਲਏ ਆ ਤੇ ਉਹਨਾਂ ਨੇ ਆਪ ਕਿਹਾ ਕੁਝ ਸਾਥੀਆਂ ਨੇ ਕਿ ਬੀਜੇਪੀ ਦੇ ਲੋਗ ਨੇ कि जिन्ना ने कह के राजा वड़िंग गुमशुदा तेदाच ओ भाई बीजेपी वाले थोनू मेरे तै की काम पै गया ਤੁਸੀਂ ਆਜਦੀਆਂ जाखड़ साहब ਨੂੰ ਭਾਲੋ ਆਦਮੀਆਂ Bittu ji ਨੂੰ ਭਾਲੋ ਤੁਹਾਡਾ ਮੇਰੇ तै ਕੀ ਕੰਮ ਹੈ ਔਰ ਫੇਰ ਵੀ ਅਗਰ ਤੁਹਾਨੂੰ ਮੇਰੀ ਜ਼ਰੂਰਤ ਹੈ ਜਾਂ ਤੁਸੀਂ ਮੈਨੂੰ ਚਾਹੁੰਦੇ ਹੋ ਤਾਂ ਮੈਂ ਆ ਜਾਣਾ ਤੁਹਾਡੇ ਕੋਲ ਅੱਜ ਸਵੇਰ ਚ ਥੋੜਾ ਨਾਲ ਗੱਲ ਕਰਕੇ ਸੋ ਜ਼ਰਾ ਮੈਨੂੰ ਦੱਸ ਦਿਓ ਕਿ ਤੁਹਾਨੂੰ ਮੇਰੇ तै ਕੀ ਕੰਮ ਹੈ ਅੱਛਾ ਇੱਕ ਦਿਨ ਪਹਿਲਾਂ ਤਾਂ ਮੈਂ ਲੁਧਿਆਣੇ ਸੀ ਪੰਜਾਬ ਦੇ ਸਾਰੇ ਨਿਊਜ਼ਪੇਪਰ ਦੱਸ ਰਿਹਾ ਔਰ ਮੇਰਾ ਫੇਸਬੁੱਕ ਦੱਸਦਾ ਬਾਕੀ ਮੈਂ ਕਿੰਨਾ ਕੁ ਐਕਟਿਵ ਹਾਂ ਜਾਂ ਨਹੀਂ ਐਕਟਿਵ ਹਾਂ ਇਹ ਮੈਨੂੰ ਬੀਜੇਪੀ ਵਾਲਿਆਂ ਤੋਂ ਜਾਂ ਹੈਗਾ ਜਾਂ ਨਹੀਂ ਹੈਗਾ ਕੋਈ ਪਰਮਾਨ ਲੈਣ ਦੀ ਲੋੜ ਨਹੀਂ ਆ ਕਿ ਚੰਦ ਵਿਅਕਤੀਆਂ ਨੂੰ ਭੇਜ ਕੇ ਤੁਸੀਂ ਮੇਰਾ ਉਹ ਕਹੋਗੇ ਕਿ ਰਾਜਾ ਵੜਿੰਗ ਗੁੰਮਸ਼ੋਦਾ ਦੀ ਤਲਾਸ਼ ਹੈ ਜਾਂ ਨਹੀਂ ਹੈ ਸੋ ਮੇਰਾ ਉੱਥੇ ਦਫ਼ਤਰ ਵੀ ਹੈ ਤੁਸੀਂ ਕਹਿੰਦੇ ਹੋ ਦਫ਼ਤਰ ਦਾ ਨਹੀਂ ਪਤਾ ਚੈਨਲ ਵਾਲੇ ਬਚਤ ਭਵਨ ਚ ਮੇਰਾ ਦਫ਼ਤਰ ਹੈ ਜਨਾਬ ਦਫ਼ਤਰ ਦੇ ਵਿੱਚ ਦੋ ਵਿਅਕਤੀ ਨੇ ਜਗਸੀਰ ਸਿੰਘ ਮੇਰਾ ਭਰਾ ਉੱਥੇ ਕੰਮ ਕਰਦਾ ਹੈ ਤੇ ਉਸ ਦਫ਼ਤਰ ਦੇ ਵਿੱਚ ਅਸੀਂ ਜਾ ਕੇ ਹਰ ਮੰਗਲਵਾਰ ਤੇ ਕਈ ਵਾਰੀ ਅੱਗੇ ਪਿੱਛੇ ਜਾ ਕੇ ਬੈਠਨੇ ਆ ਤੇ ਮੇਰੀ ਫੇਸਬੁੱਕ ਜ਼ਰਾ ਚੈੱਕ ਕਰ ਲਓ ਕਿ ਮੇਰਾ ਖਿਆਲ ਮੈਂ ਹਫ਼ਤੇ ਦੇ ਵਿੱਚ ਇੱਕ ਵਾਰੀ ਤੇ ਦਸਾਂ 12 ਦਿਨਾਂ ਦੇ ਵਿੱਚ ਦੋ ਵਾਰੀ ਤਾਂ ਲੁਧਿਆਣੇ ਦੇ ਵਿੱਚ ਜਾਣਾ ਸੋ ਮੈਨੂੰ ਕਿਸੇ ਤੋਂ ਉਹ ਲੈਣ ਦੀ ਲੋੜ ਦੀ ਹੈ ਪਰਮਾਨ ਕਿ ਕੌਣ ਕਿੱਥੇ ਹੈ ਭੁੱਲ ਗਿਆ ਕਿ ਗਵਾਚ ਗਿਆ ਕਿ ਗੁੰਮਸ਼ੁਦਾ ਚ ਹੈ ਤੇ ਬਾਕੀ ਯਾਰ ਮੈਂ ਫੇਰ ਕਹਿੰਦਾ ਕਿ ਭਾਜਪੀ ਵਾਲਿਆਂ ਤਾਂ ਬਿਲਕੁਲ ਹੀ ਨਹੀਂ ਮੈਨੂੰ ਭੱਜਣਾ ਚਾਹੀਦਾ ਰਾਜਾ ਵੜਿੰਗ ਕੀ ਕਰ ਰਿਹਾ ਉਹ ਵਿਖ ਰਿਹਾ ਹੈ ਰਾਜਾ ਵੜਿੰਗ ਕੀ ਕਰੂਗਾ ਉਹ ਦਿਖੂਗਾ ਤੁਹਾਨੂੰ ਸਮਝ ਗਏ ਨਾ ਭਾਈ ਸਾਹਿਬ ਸੋ ਮੇਰੀ तमाम ਲੋਕਾਂ ਨੂੰ ਬੇਨਤੀ ਹੈ ਕਿ ਇਹੋ ਜੇ ਲੋਕਾਂ ਦੀਆਂ ਗੱਲਾਂ ਦੇ ਵਿੱਚ ਨਹੀਂ ਆਉਣਾ ਔਰ ਤੁਸੀਂ ਮੇਰੀ ਫੇਸਬੁੱਕ ਤੇ ਜਾਓ ਔਰ ਕਿਸੇ ਨੂੰ ਵੀ ਮੇਰੇ ਦਫ਼ਤਰ ਜਾਣਾ ਚਾਹੁੰਦੇ ਹੋ ਤਾਂ ਬਚਤ ਭਵਨ ਡੀਸੀ ਦਫ਼ਤਰ ਦੇ ਸਾਹਮਣੇ ਬਚਤ ਭਵਨ ਦੇ ਵਿੱਚ ਮੇਰੇ ਕੋਲੇ ਦਫ਼ਤਰ ਹੈ ਉੱਥੇ ਜਗਸੀਰ ਸਿੰਘ ਤੁਹਾਨੂੰ ਹਾਜ਼ਰ ਮਿਲਣਗੇ ਅਗਰ ਮੇਰੇ ਘਰ ਜਾਣਾ ਚਾਹੁੰਦੇ ਹੋ ਤਾਂ ਨਹਿਰਾ ਤੇ ਸਾਊਥ ਸਿਟੀ ਕੋਲੇ ਮੈਂ ਉਸ ਘਰ ਦੀ ਲੋਕੇਸ਼ਨ ਵੀ ਪਾ ਦੂੰਗਾ ਦੇ ਕਿਸੇ ਨੇ ਤੁਸੀਂ ਜਾਣਾ ਬਹੁਤ سارے ਲੋਕਾਂ ਨੂੰ ਉੱਥੇ ਪਤਾ ਹੈ ਨਹਿਰ ਦੇ ਉੱਪਰ ਹੀ ਹੈ ਬਿਲਕੁਲ ਤੇ 100 ਜਨਪਤ ਤੋਂ ਪਹਿਲਾਂ ਥੋੜਾ ਜਿਹਾ ਪਹਿਲਾਂ 100 ਫੁੱਟ ਪਹਿਲਾਂ ਤੇ ਕੋਈ ਵੀ ਵਿਅਕਤੀ ਨੂੰ ਕਿਸੇ ਨੂੰ ਮੇਰੇ ਤਾਈਂ ਕੰਮ ਹੋਵੇ ਕਿ ਉੱਥੇ ਜਾ ਕੇ ਮੇਰੇ ਦਫ਼ਤਰ ਚੋਂ ਵੀ ਪੁੱਛ ਲੋ ਜਦੋਂ ਆਉਣਾ ਹੈ ਤੇ ਉਹ ਪੁੱਛ ਕੇ ਮੈਨੂੰ ਮਿਲ ਸਕਦਾ ਹੈ ਸੋ ਤੁਹਾਡਾ ਸਾਰਿਆਂ ਦਾ ਬਹੁਤ ਧੰਨਵਾਦ ਨਹੀਂਦਾ ਸਾਡੇ ਕਿਉਂਕਿ ਜਿਹੜਾ ਲੁਧਿਆਣਾ ਹੈ ਇਹਦੇ 40 ਲੱਖ ਦੀ ਆਬਾਦੀ ਹੈ ਮੈਂ ਹਰ ਵੀ ਹਰ ਵਿਅਕਤੀ ਨੂੰ ਤਾਂ ਦਰਸ਼ਨ ਦੇ ਨਹੀਂ ਸਕਦਾ ਕਿਸੇ ਵਿਅਕਤੀ ਨੇ ਵੀ ਮੈਨੂੰ ਮਿਲਣਾ ਹੈ ਮੇਰਾ ਟੈਲੀਫੋਨ ਹੈਗਾ ਔਰ ਜਾਂ ਦਫਤਰ ਦੇ ਵਿਅਕਤੀ ਨਾਲ ਸੰਪਰਕ ਕਰ ਲੇ ਤਾਂ ਜੋ ਮੈਨੂੰ ਮਿਲ ਲੈ ਜੇ ਫਿਰ ਵੀ ਕੋਈ ਨਿੱਕੀਤ ਆਉਂਦੀ ਹੈ ਤਾਂ ਤੁਸੀਂ ਸੰਜੀਤ ਤਲਵਾਰ ਸਾਡੇ ਜ਼ਿਲ੍ਹੇ ਦੇ ਪ੍ਰਧਾਨ ਹੈ ਡਾਬਰ ਸਾਹਿਬ ਔਰ ਹੀ ਨੇ ਬੈਂਸ ਭਰਾ ਨੇ ਦੋਨੋਂ ਸਾਡੇ ਪਾਂਡੇ ਸਾਹਿਬ ਨੇ ਸਾਡੇ ਕਾਉਂਸਲਰ ਸਾਹਿਬਾਨ ਨੇ ਇਹਨਾਂ ਨਾਲ ਸੰਪਰਕ ਕਰੋ ਤੇ ਤੁਹਾਨੂੰ ਮੈਂ ਮਿਲ ਜਾਵਾਂਗਾ ਜਿੱਥੇ ਵੀ ਮੇਰੀ ਜ਼ਰੂਰਤ ਹੈ ਔਰ ਫਿਰ ਵੀ ਮੇਰੀ ਤੁਹਾਨੂੰ ਲੱਗਦਾ ਇਹ ਵੀ ਨਹੀਂ ਕੰਮ ਕਰ ਰਿਹਾ ਕਰਨੀ ਛੋਣੇ ਮੇਰਾ ਦਫਤਰ ਜਾਂ ਮੈਂ ਤੁਹਾਡੇ ਨਾਲ ਗੱਲ ਕਰ ਲਵਾਂਗਾ ਤੁਹਾਡਾ ਸਾਰਿਆਂ ਦਾ ਧੰਨਵਾਦ ਤੇ ਦੱਬ ਕੇ ਮਸ਼ਹੂਰੀ ਕਰੋ ਰਾਜੇ ਵੜਿੰਗ ਦੀ ਰਾਜਾ ਵੜਿੰਗ ਦਾ ਟੈਲੀਵਿਜ਼ਨ ਤੇ ਚਲਣਾ ਚਾਹੀਦਾ ਹੈ ਚਾਹੇ ਹੁਕਮ ਚੋਦਾ ਕਿ